ਸਤਿ ਸ਼੍ਰੀ ਅਕਾਲ ਜੀ, ਸਟੱਡੀ ਵਿਦ ਮਨਰਾਜ ਚੈਨਲ 'ਤੇ ਤੁਹਾਡਾ ਸਭ ਦਾ ਸਵਾਗਤ ਹੈ। ਅੱਜ ਮੈਂ ਸਾਰੇ MA Punjabi ਵਾਲਿਆਂ ਨੂੰ ਇਨਫੋਰਮ ਕਰਨਾ ਸੀ, ਜਿਨ੍ਹਾਂ ਦਾ ਫਸਟ ਸਮੈਸਟਰ ਹੋ ਚੁੱਕਾ ਆ, ਉਹਨਾਂ ਨੇ ਸੈਕਿੰਡ ਸਮੈਸਟਰ ਦੇ ਜਦੋਂ ਫੋਰਮ ਆਉਣੇ ਆ, ਉਹ ਫਿਲ ਕਰਨੇ ਆ, ਤਾਂ ਉਹਦੇ ਵਿੱਚ ਜਿਹੜੇ ਆਪਸ਼ਨਲ ਪੇਪਰ ਆ, ਪੇਪਰ ਸੈਵਨਥ ਅਤੇ ਏਟਥ, ਉਹਨਾਂ ਵਿੱਚੋਂ ਕਿਹੜਾ ਆਪਸ਼ਨ ਆ ਜਿਹੜਾ ਚੂਜ਼ ਕਰਨਾ ਆ। ਸੋ ਇਹ ਅੱਜ ਮੈਂ ਤੁਹਾਨੂੰ ਸਭ ਨੂੰ ਦੱਸਣਾ ਆ। ਸਾਰੇ ਹੀ ਮੈਸੇਜ ਕਰਕੇ ਮੈਨੂੰ ਪੁੱਛ ਰਹੇ ਸੀਗੇ। ਸੋ ਦੇਖੋ, ਜੋ ਤੁਸੀਂ third paper and fourth paper first semester ਦੇ ਵਿੱਚ ਜਿਹੜੇ ਆਪਸ਼ਨ ਰੱਖੇ ਹੋਏ ਸੀਗੇ, ਜੇ ਤੁਸੀਂ ਥਰਡ ਪੇਪਰ ਦੇ ਵਿੱਚ ਆਪਸ਼ਨ ਵਨ ਰੱਖਿਆ ਹੋਇਆ ਸੀਗਾ, ਤਾਂ ਤੁਸੀਂ ਸੈਵਨਥ ਪੇਪਰ 'ਚ ਆ ਕੇ ਸੇਮ ਆਪਸ਼ਨ ਹੀ ਰੱਖ ਲਓ, ਕਿਉਂਕਿ ਉਹ ਫਸਟ ਪਾਰਟ ਸੀਗਾ ਫਸਟ ਸਮੈਸਟਰ ਦੇ ਵਿੱਚ, ਹੁਣ ਸੈਕਿੰਡ ਦੇ ਵਿੱਚ ਸੈਕਿੰਡ ਪਾਰਟ ਆ ਜਾਊਗਾ, ਠੀਕ ਆ, ਉਹੀ ਵਾਲੇ ਪੇਪਰ ਦਾ। ਐਂਡ ਜਿਹਨੇ ਫੋਰਥ ਪੇਪਰ ਦੇ ਵਿੱਚ ਜਿਹੜਾ ਆਪਸ਼ਨ ਰੱਖਿਆ ਸੀ, ਸੈਕਿੰਡ ਰੱਖਿਆ ਸੀਗਾ, ਤਾਂ ਉਹ ਏਟਥ ਪੇਪਰ ਦੇ ਵਿੱਚ ਆ ਕੇ ਸੈਕਿੰਡ ਆਪਸ਼ਨ ਹੀ ਰੱਖ ਲਓ। ਮਤਲਬ ਜਿਹੜਾ ਤੁਸੀਂ ਰੱਖਿਆ ਹੋਇਆ ਸੀਗਾ ਉਹ ਸੇਮ ਹੀ ਰੱਖ ਲਓ, ਕਿਉਂਕਿ ਫਸਟ ਸਮੈਸਟਰ 'ਚ ਅਸੀਂ ਉਹ ਵਾਲੇ ਪੇਪਰ ਦਾ ਪਹਿਲਾ ਪਾਰਟ ਪੜ੍ਹਿਆ ਆ, ਹੁਣ ਸੈਕਿੰਡ ਦੇ ਵਿੱਚ ਅਸੀਂ ਦੂਜਾ ਪਾਰਟ ਪੜ੍ਹਨਾ ਆ। ਅਤੇ ਬਾਕੀ ਇੱਕ ਹੋਰ ਡਾਊਟ ਆ ਕਿ ਆਪਾਂ ਇਹਨੂੰ ਚੇਂਜ ਕਰ ਸਕਦੇ ਹਾਂ, ਮਤਲਬ ਆਪਾਂ ਹੁਣ ਫੋਰਮ ਦੇ ਵਿੱਚ ਜੇ ਆਪਾਂ ਉਹ ਫਸਟ ਵਾਲਾ ਨਹੀਂ ਰੱਖਣਾ ਹੈਗਾ, ਜੋ ਅਸੀਂ ਫਸਟ ਸਮੈਸਟਰ ਦੇ ਵਿੱਚ ਆਪਸ਼ਨ ਰੱਖਿਆ ਹੋਇਆ ਸੀਗਾ, ਉਹ ਅਸੀਂ ਨਹੀਂ ਰੱਖਣਾ, ਤਾਂ ਅਸੀਂ ਹੁਣ ਸੈਕਿੰਡ ਦੇ ਵਿੱਚ ਕੋਈ ਹੋਰ ਰੱਖਣਾ ਆ, ਤਾਂ ਉਹ ਵੀ ਆਪਾਂ ਵੈਸੇ ਆਪਾਂ ਜੋ ਵੀ ਰੱਖਣਾ ਚਾਹੁੰਦੇ ਹਾਂ, ਉਹ ਆਪਾਂ ਸੈਕਿੰਡ ਦੇ ਫੋਰਮਸ ਦੇ ਵਿੱਚ ਭਰ ਸਕਦੇ ਹਾਂ। ਇਹਦੇ 'ਚ ਕੋਈ ਪ੍ਰੋਬਲਮ ਨਹੀਂ ਆਉਂਦੀ ਹੈਗੀ। ਬਾਕੀ ਮੇਰੇ ਅਕੋਰਡਿੰਗ ਤੁਸੀਂ ਕਿਉਂਕਿ ਹੁਣ ਫਸਟ ਪਾਰਟ ਪੜ੍ਹ ਚੁੱਕੇ ਹੋ, ਤੁਹਾਨੂੰ ਸਮਝ ਆ, ਹੁਣ ਤੁਸੀਂ ਸੈਕਿੰਡ ਸਮੈਸਟਰ ਦੇ ਵਿੱਚ ਆ ਕੇ ਉਹ ਸੇਮ ਹੀ ਪੜ੍ਹੋ ਤਾਂ ਬੈਟਰ ਹੋਊਗਾ, ਨਹੀਂ ਤਾਂ ਕੋਈ ਪ੍ਰੋਬਲਮ ਨਹੀਂ ਹੈਗੀ ਜੇ ਤੁਸੀਂ ਕੋਈ ਬਦਲਣਾ ਵੀ ਚਾਹੁੰਦੇ ਹੋ। ਠੀਕ ਹੈ ਜੀ, ਇਹ ਮੈਂ ਤੁਹਾਨੂੰ ਸਾਰਿਆਂ ਨੂੰ ਦੱਸਣਾ ਸੀਗਾ। ਸੋ ਵੀਡੀਓ ਵਧੀਆ ਲੱਗੀ ਹੋਵੇ, ਯੂਜ਼ਫੁਲ ਰਹੀ ਹੋਵੇ, ਤਾਂ ਵੀਡੀਓ ਨੂੰ ਲਾਈਕ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।